ਬੀਤੇ ਦਿਨੀ ਅੰਮ੍ਰਿਤਸਰ ਨਗਰੀ ਤਰਨਤਾਰਨ ਰੋਡ ਵਿੱਚ ਫੜੀ ਗਈ ਨਕਲੀ ਦੇਸੀ ਘਿਓ ਬਣਾਉਣ ਵਾਲੀ ਫੈਕਟਰੀ ਤੋਂ ਬਾਅਦ ਜਾਗੀ sgpc. ਸੰਗਤਾਂ ਨਕਲੀ ਘਿਓ ਵੇਚਣ ਵਾਲਿਆਂ ਤੋਂ ਰਹਿਣ ਸੁਚੇਤ, ਗੁਰੂ ਘਰ ਦੀ ਜੋਤ ਵਿੱਚ ਲੰਗਰ ਵਿੱਚ ਚੜਾਉਣ ਚੰਗੀ ਕੰਪਨੀ ਦਾ ਘਿਓ। ਸ੍ਰੋਮਣੀ ਕਮੇਟੀ ਸੰਗਤਾਂ ਨੂੰ ਸੁਚੇਤ ਕਰਨ ਲਈ ਲਗਾਏ ਗੁਰਦੁਆਰਾ ਸਾਹਿਬਾਨ ਦੇ ਬਾਹਰ ਜਾਗਰੂਕਤਾ ਬੋਰਡ।
ਛੋਟੇ ਪਾਊਚ ਵੇਚੋ, ਪਰ ਜਾਲੀ ਘਿਓ ਨਹੀਂ ਵੇਚਣਾ।
ਇਹ ਸਿੱਧੀ ਨਾ ਵਿੱਚ
ਨਹੀਂ, ਸਿਫਤੀ ਵੇਚੋ, ਸਿਫਤੀ ਇੱਕ ਬ੍ਰਾਂਡ ਹੈ, ਸਿਫਤੀ ਵਿੱਚ, ਪਰ ਸਿਫਤੀ ਜਾਲੀ ਨਾ ਹੋਵੇ। ਅਸੀਂ ਸਿਫਤੀ ਘਿਓ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਣੇ ਤੌਰ ਤੇ ਵੀ ਚੈੱਕ ਕਰਨ ਵੀ ਕੋਈ ਉਹਨਾਂ ਦਾ ਬ੍ਰਾਂਡ ਗਲਤ ਲਾ ਕੇ ਤੇ ਨਹੀਂ ਕੋਈ ਵੇ- ਵਿਕਰੀ ਕਰਨ ਡਿਆ। ਠੀਕ ਹੈ ਨਾ ਜੀ? ਤੁਸੀਂ ਘੱਟ ਬਾਬਾ ਜੀ ਦੇ ਨੇੜੇ ਘਿਓ ਲਾਉਂਦੇ ਜੋ ਬਿਲਕੁਲ ਹੀ। ਬਾਬਾ ਜੀ, ਤੁਸੀਂ ਰਾਤ ਨੂੰ ਢਾਬ ਤੋਂ ਲਿਆਂਦਾ ਆ, ਪਰ ਬ੍ਰਾਂਡਡ ਘਿਓ ਹੀ ਅੱਗੇ ਤੋਂ ਵਿਕਰੀ ਕਰਨਾ ਆ। ਜੇ ਸਿਫਤੀ ਬ੍ਰਾਂਡ ਠੀਕ ਹੈ ਤਾਂ ਫਿਰ ਠੀਕ ਆ। ਠੀਕ ਹੈ ਜੀ। ਹਾਂ।
ਜੇ ਸਿਫਤੀ ਹੋਈ ਗਲਤ ਆ ਤਾਂ ਫਿਰ ਤੇ ਇਹ ਵੀ ਚੋਰ ਬਜ਼ਾਰੀ ਹੈ।
ਹਾਂ।
ਠੀਕ ਹੈ ਨਾ ਗੱਲ? ਜੇ ਇਹ ਵੀ ਗਲਤ ਆ ਤਾਂ ਫਿਰ ਇਹ ਚੋਰ ਬਜ਼ਾਰੀ ਹੈ ਗੁਰੂ ਘਰ ਦੇ ਵਿੱਚ।
एक और दे दो
दस रुपए दे दो।
ਇਹ
आप ये एक मेरे को देके इसके पैसे वापस दे दो।
ਇਹ ਭੈਣ ਜੀ, ਇਹ ਕਿਹੜੇ?
ਸਿਫਤੀ ਹੈ ਮੇਰਾ ਸਾਰਾ।
ਨਹੀਂ, ਇਹਦਾ ਬ੍ਰਾਂਡ ਕਿੱਥੋਂ ਸ਼ੋ ਹੁੰਦਾ ਵੀ ਤੁਹਾਡਾ ਸਿਫਤੀ ਹੈ?
ਮੈਂ ਤੁਹਾਨੂੰ ਬਿੱਲ ਦਿਖਾਉਂਦੀ ਹਾਂ ਬਾਈ।
ਬਿੱਲ ਤੇ ਇਹਨਾਂ ਦਾ ਹੋਏਗਾ ਨਾ, ਉਹਨਾਂ ਦਾ
ਇਹਦਾ ਨਹੀਂ, ਇਹਦਾ ਪਾਊਚ ਦਾ ਕੀ?
ਇਹਦਾ ਬਿੱਲ ਹੈ ਖੁੱਲ੍ਹਾ। ਪਾਊਚ ਦਾ ਬਿੱਲ ਹੈਗਾ ਬਾਈ।
ਕੁਛ ਕਿੱਥੇ ਹੈ ਬਿੱਲ ਜੀ? ਪਾਊਚ ਦਾ ਬਿੱਲ ਕਿਵੇਂ ਹੋ ਸਕਦਾ? ਭੈਣ ਜੀ, ਇਹ ਜਾਲੀ ਘਿਓ ਆ।
ਵਾਹਿਗੁਰੂ, ਮੈਂ ਟੀਨ ਲਿਆਉਂਦੀ ਹਾਂ, ਮੈਂ ਟੀਨ ਨਹੀਂ ਵਾਹਿਗੁਰੂ।
ਕਿਉਂ ਗਲਤ ਖਰੀਦ ਕਰਨ ਦੇ ਜੋ?
ਵਾਹਿਗੁਰੂ, ਜਾਲੀ ਹੈਗਾ ਹੀ ਨਹੀਂ ਆ ਰਿਹਾ। ਮੈਂ ਗੁਰਬਾਨੀ ਟ੍ਰੇਡਰਸ ਤੋਂ ਲੈਣੀ, ਮੈਂ ਉਹਨਾਂ ਨੂੰ ਬੁਲਾ ਰਹੀ ਹਾਂ। ਇਹ ਦੇਖੋ ਬਿੱਲ, ਮੈਂ ਹੋਰ ਵੀ ਮੰਗਾ ਦੇਣੀ, ਮੇਰੀ ਪੂਰੀ ਫਾਈਲ ਬਣੀ ਹੈ, ਮੈਂ ਸ਼ੁਰੂ ਤੋਂ ਹੀ ਵੇਚਿਆ।
ਨਹੀਂ, ਮੈਂ ਤਾਂ
ਜਾਲੀ ਕਦੇ ਵੇਚਿਆ ਹੀ ਨਹੀਂ। ਮੈਂ ਬਿੱਲ ਮੰਗਾ ਰਹੀ ਹਾਂ, ਟੀਨ ਵੀ ਮੰਗਾ ਰਹੀ ਹਾਂ ਮੈਂ।
ਚੌਥੇ ਮਹੀਨੇ ਦਾ ਜੀ, ਬਾਰਾਂ ਚਾਰ ਪੱਚੀ।
ਵਾਹਿਗੁਰੂ, ਹੁਣ ਦਾ ਦਿਖਾ ਦਿੰਦੇ ਆ ਅਸੀਂ, ਇੱਕ ਟੀਨ ਲੈਂਦੇ ਆ ਵਾਹਿਗੁਰੂ, ਇੱਕ ਟੀਨ ਲੈਂਦੇ ਆ, ਦੋ ਮਹੀਨੇ ਚ ਚੱਲਦਾ ਹੈ, ਦੋ ਮਹੀਨੇ ਚੱਲਦਾ ਹੈ ਮੇਰਾ। ਇਹ ਸਾਰਾ ਥੋੜੀ ਵਿਕ ਜਾਣਾ ਮੇਰਾ।
ਨਹੀਂ, ਮੈਂ ਇਹਨਾਂ ਨੂੰ ਇਹ ਬੇ- ਬੇਨਤੀ ਅਪੀਲ ਕਰਦਾ ਪਿਆ ਆ ਕਿ ਭੈਣ ਜੀ, ਬ੍ਰਾਂਡਡ ਘਿਓ ਰੱਖ ਕੇ ਵੇਚੋ।
ਵਾਹਿਗੁਰੂ, ਮੇਰੇ ਕੋਲ ਬ੍ਰਾਂਡਡ ਹੀ ਹੈ, ਮੈਂ ਸਿੱਧੀ ਵੇਚਿਆ ਸ਼ੁਰੂ ਤੋਂ।
ਨਹੀਂ, ਇਹਦਾ ਇਹਦਾ ਭੈਣ ਜੀ ਬ੍ਰਾਂਡ ਕਿੱਥੇ ਆ?
ਮੈਂ ਤੁਹਾਨੂੰ- ਇਹ ਦੇਖੋ, ਇਹ ਬ੍ਰਾਂਡ।
ਇਹਦਾ ਪਾਊਚ ਆਉਂਦੇ ਆ ਸਿਫਤੀ ਦੇ ਛੋਟੇ।
ਵਾਹਿਗੁਰੂ, ਇਹ ਮੈਂ ਅਸੀਂ ਖੁੱਲਾ ਲਿਆ ਕੇ ਭਰਦੇ ਹਾਂ।
ਖੁੱਲਾ ਲਿਆ ਕੇ, ਖੁੱਲੇ ਦਾ ਬ੍ਰਾਂਡ ਭੈਣ ਜੀ, ਬ੍ਰਾਂਡਡ ਘਿਓ ਲਿਆ ਕੇ ਭਰੋ। ਇਹਦਾ ਇਹਦਾ ਦੱਸੋ ਕੀ ਇਹਦਾ ਕੀ ਆਪਾਂ
ਮੈਂ ਤੁਹਾਨੂੰ ਬੁਲਾ ਰਹੀ ਹਾਂ ਨਾ, ਜਿੰਨਾਂ ਕੋਲ ਮੈਂ ਲੈਣੀ ਆ ਉਹਨਾਂ ਨੂੰ ਬੁਲਾ ਰਹੀ ਹਾਂ, ਗੁਰਬਾਨੀ ਟ੍ਰੇਡਰਸ।
ਹੂੰ।
ਨਹੀਂ ਲੈਣਾ।
अरे, हमको दे दो बिल, आप दस रुपए।
ਹੁੰਦੇ ਤੁਸੀਂ ਪਾਊਚ ਲਿਆ ਕੇ ਵੇਚੋ ਇਹਦਾ।
मैंने नब्बे वाली।
ਵਾਹਿਗੁਰੂ, ਇਹ ਵੀ ਸਿੱਧੀ ਘਿਓ ਹੈ ਨਾ, ਇਹ ਦੇਖੋ ਖੁੱਲਾ ਲਿਆ ਕੇ ਟੀਨ ਭਰਿਆ ਹੋਇਆ ਹੈ।
ਪਰ ਭੈ- ਭੈਣ ਜੀ, ਤੁਸੀਂ
पहले मेरे
ਪਰ ਪਰ ਉਹਦਾ ਪਤਾ ਨਹੀਂ ਨਾ, ਉਹਦਾ ਪਤਾ ਨਹੀਂ ਨਾ ਲੱਗੂਗਾ ਵੀ ਤੁਸੀਂ ਸਿਫਤੀ ਦਾ ਭਰਿਆ ਕਿ ਕਿਹੜਾ ਭਰਿਆ।
ਲਿਆ ਕੇ ਭਰਿਆ। ਮੈਂ ਬੁਲਾ ਰਹੀ ਹਾਂ ਵਾਹਿਗੁਰੂ, ਮੇਰੇ ਕੋਲ ਪੂਰੀ ਫਾਈਲ ਬਣੀ ਹੈ।
ਹਾਂ।
ਮੈਨੇਜਰ ਸਾਹਿਬ, ਕਿੰਨੀਆਂ ਦੁਕਾਨਾਂ ਤੇ ਤੁਸੀਂ ਗਏ ਤੇ ਕੀ ਅਪੀਲ ਕੀਤੀ ਹੈ?
ਇਹਨਾਂ ਨੂੰ ਇਹੀ ਅਪੀਲ ਕੀਤੀ ਆ ਕਿ ਬਾਬਾ ਜੀ ਦਾ ਬਾਬਾ ਜੀ ਦੇ ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਪਤਾ ਲੱਗਾ ਹੈ ਵੀ ਜਾਲੀ ਘਿਓ ਦੀ ਫੈਕਟਰੀ ਸੇ ਗੁਰਦੁਆਰਾ ਸਾਹਿਬ ਜੀ ਦੇ ਨਜ਼ਦੀਕੀ ਨਜ਼ਦੀਕ ਤੋਂ ਫੜੀ ਗਈ ਆ।
ਚੈੱਕ ਕਰ ਲਓ, ਚੈੱਕ ਕਰੋ। ਬੁਲਾਣਾ ਸੈਂਪਲ।
ਇਸ ਵਾਸਤੇ ਬੇਨਤੀ ਆ ਵੀ ਬ੍ਰਾਂਡਡ ਘਿਓ ਹੀ ਬਾਬਾ ਜੀ ਦੀ ਜੋਤ ਵਾਸਤੇ ਭੇਜਿਆ ਜਾਵੇ। ਇਸ ਘਿਓ ਆੜਾ ਇਹਦਾ ਕੋਈ ਬ੍ਰਾਂਡ ਨਹੀਂ ਗਿਆ, ਕੋਈ ਕੁਛ ਨਹੀਂ ਗਿਆ। ਇਹਨਾਂ ਦੇ ਦੱਸਣ ਮੁਤਾਬਕ ਅਸੀਂ ਸਿਫਤੀ ਦੇ ਟੀਨ ਚੋਂ ਭਰਿਆ ਆ, ਪਰ ਇਹ ਸਿਫਤੀ ਆ ਕਿ ਕਿਹੜਾ ਆ, ਅਜੇ ਤੱਕ ਤੇ ਬਿਲਕੁਲ ਹੀ ਇਹ ਮਤਲਬ ਇਹਨੂੰ ਕੀ ਕੀ ਕਹਿ ਸਕਦੇ ਆ ਜੀ, ਬਿਲਕੁਲ ਹੀ ਗਲਤ ਆ।
ਵਿਕਦਾ ਹੈ ਡਾਲਡਾ, ਨੱਬੇ ਪਰਸੈਂਟ ਵਿਕਦਾ ਹੈ ਇੱਥੇ ਵਾਹਿਗੁਰੂ, ਪਰ ਮੈਂ ਨਹੀਂ ਵੇਚਦੀ। ਵਿਕਦਾ ਵਾ? ਹਾਂਜੀ, ਵਿਕਦਾ ਇੱਥੇ ਡਾਲਡਾ। ਸਾਰੇ ਇੱਥੇ ਜਿੰਨੇ ਅੱਡੇ ਵਾਲੇ, ਦੁਕਾਨਾਂ ਵਾਲੇ ਸਭ ਵੇਚਦੇ ਨੇ, ਪਰ ਮੈਂ ਨਹੀਂ ਵੇਚਦੀ। ਸਾਲ ਹੋ ਗਏ ਨੇ, ਮੈਂ ਦਸ ਸਾਲ ਤੋਂ ਸਿਫਤੀ ਘਿਓ ਵੇਚਿਆ। ਮੇਰੇ ਕੋਲ ਪੂਰੀ ਫਾਈਲ ਬਣੀ ਹੈ ਜਿੰਨਾ ਕੋਲ।
ਵਿਕਦਾ ਇੱਥੇ?
ਹਾਂਜੀ, ਵਿਕਦਾ ਇੱਥੇ ਸਾਰਾ।
ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ?
ਬਿਲਕੁਲ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਜਿਹੜੇ ਅਸਲੀ ਵੇਚ ਰਹੇ ਹਾਂ, ਨੌ ਹਜ਼ਾਰ ਇੱਕ ਸੌ ਦਾ ਟੀਨ ਲੈ ਰਹੇ ਹਾਂ, ਨੌ ਹਜ਼ਾਰ ਦਾ ਟੀਨ ਲੈ ਰਹੇ ਹਾਂ, ਦੋ ਮਹੀਨੇ ਚ ਵੇਚ ਕੇ ਉਹਦੇ ਪੈਸੇ ਦਿੰਦੇ ਆ, ਤਾਂ ਸਾਨੂੰ ਕੀ ਫਿਰ? ਸਾਡੀ ਤਾਂ ਕੋਈ ਇਮਾਨਦਾਰੀ ਨਾ ਹੋਈ ਨਾ ਫਿਰ। ਅਸੀਂ ਇਮਾਨਦਾਰ ਬੰਦਾ ਤਾਂ ਗਿਆ ਨਾ ਜਿਹੜਾ ਆਪਣੀ ਜਗ੍ਹਾ ਸਹੀ ਹੈ।
ਚਲੋ ਅਸੀਂ ਭੈਣ ਜੀ, ਮੈਂ ਤੁਹਾਨੂੰ ਅਪੀਲ ਕਰਦਾ ਆ, ਬ੍ਰਾਂਡਡ ਘਿਓ ਦੇ ਪਾਊਚ ਵਿੱਚ, ਠੀਕ ਹੈ ਨਾ?
ਹਾਂਜੀ ਠੀਕ ਹੈ, ਬਾਕੀ ਮੈਂ ਉਹਨਾਂ ਨੂੰ ਬੁਲਾਇਆ।
ਤੋ ਮੇਰੀ ਨਹੀਂ ਨਹੀਂ, ਚਲੋ ਉਹਨਾਂ ਨੂੰ ਬੁਲਾ ਲਾ, ਮੈਂ ਕਰ ਲੈਣਾ, ਮੈਂ ਗੱਲ ਕਰ ਲੈਣਾ ਜੀ। ਤੁਸੀਂ ਸਾਡੇ ਨਾਲ ਐਗਰੀ ਹੋ ਜੋ।
ਹਾਂਜੀ ਵਾਹਿਗੁਰੂ।
ਬ੍ਰਾਂਡਡ ਬ੍ਰਾਂਡਡ ਘਿਓ ਵੇਚੋ। ਜਿਹਦੇ ਛੋਟੇ ਨਹੀਂ ਉਹ ਇਹਨੂੰ ਇਹਨੂੰ ਭੈਣਾ ਤੁਸੀਂ ਇਹ- ਹਾਂ, ਪਾਊਚ ਰੱਖੋ, ਪਾਊਚ ਰੱਖ ਧੰਨਵਾਦ।
ਵਾਹਿਗੁਰੂ, ਮੈਂ ਵੇਚਿਆ ਹੀ ਸਿਫਤੀ ਹੈ ਸ਼ੁਰੂ ਤੋਂ। ਠੀਕ ਹੈ, ਮੈਂ ਪਾਊਚ ਰੱਖ ਠੀਕ ਹੈ ਵਾਹਿਗੁਰੂ। ਬਾਕੀ ਤੁਸੀਂ ਦੋ ਮਿੰਟ ਰੁਕੋ, ਮੈਂ ਬੁਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰਪਾਲ ਸਿੰਘ, ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ।
ਤੇ ਸਰ, ਕੀ ਉਪਰਾਲਾ ਕੀਤਾ ਗਿਆ? ਬੀਤੇ ਦਿਨਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ, ਦੇਸੀ ਘਿਓ ਦੀ ਫੈਕਟਰੀ ਫੜੀ ਗਈ ਸੀ, ਸਭ ਦੀ ਆਸਥਾ ਸ਼ਹੀਦਾਂ ਸਾਹਿਬ ਦੇ ਨਾਲ ਬਹੁਤ ਜੁੜੀ ਹੋਈ। ਕੀ ਉਪਰਾਲਾ ਕੀਤਾ ਗਿਆ?
ਇਸ ਜਾਲੀ ਅ, ਦੇਸੀ ਘਿਓ ਦੀ ਫੈਕਟਰੀ ਫੜਨ ਦਾ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਸੀ, ਪ੍ਰਿੰਟ ਮੀਡੀਆ ਤੋਂ ਪਤਾ ਲੱਗਾ ਸੀ ਤੇ ਅਸੀਂ ਉਸੇ ਵੇਲੇ ਸੁਚੇਤ ਹੋਏ ਹਾਂ। ਸੁਚੇਤ ਤੇ ਪਹਿਲਾਂ ਵੀ ਸਾਂ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਸਾਂ ਵੀ ਇਹ ਸਾਨੂੰ ਮਹਿਸੂਸ ਹੁੰਦਾ ਵੀ ਇਹ ਜਾਲੀ ਘਿਓ ਆ, ਲੇਕਿਨ ਕੁਝ ਦੁਕਾਨਦਾਰ ਆਪਣੇ ਨਿੱਜੀ ਮਫਾਦ ਨੂੰ ਮੁੱਖ ਰੱਖ ਕੇ ਉਹ ਸੰਗਤਾਂ ਦੀ ਸਿਹਤ ਨਾਲ ਖਿਲਵਾੜ ਕਰਨ ਡਏ ਸੀ। ਮੈਂ ਪ੍ਰਸ਼ੰਸਾ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦੀ, ਜਿਨ੍ਹਾਂ ਇਹ ਜਾਲੀ ਦੇਸੀ ਘਿਓ ਦੀ ਫੈਕਟਰੀ ਫੜੀ ਆ, ਜਿਹਦਾ ਪਰਦਾ ਫਾਸ਼ ਹੋਇਆ ਆ। ਅਸੀਂ ਅੱਗੇ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਬੜਾ ਸਹਿਯੋਗ ਦਿੰਦਾ ਆ ਤੇ ਅਸੀਂ ਹੁਣ ਵੀ ਆਸ ਰੱਖਦੇ ਹਾਂ ਵੀ ਵੱਧ ਤੋਂ ਵੱਧ ਸਾਨੂੰ ਸਹਿਯੋਗ ਦੇਵੇ ਪੁਲਿਸ ਪ੍ਰਸ਼ਾਸਨ, ਫੂਡ ਸਪਲਾਈ ਡਿਪਾਰਟਮੈਂਟ ਵੀ ਸਾਨੂੰ ਸਹਿਯੋਗ ਦੇਵੇ, ਜਿਹਦੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਆਲ ਦੁਆਲੇ ਜਿੰਨੇ ਆਰਜੀ ਤੌਰ ਤੇ ਜਿਹੜੇ ਖੋਖੇ ਟਾਈਪ ਜਾਂ ਟੇਬਲ ਲਗਾ ਕੇ ਛੋਟੇ ਛੋਟੇ ਸ਼ੀਸ਼ੀਆਂ ਦੇ ਵਿੱਚ ਅ, ਬ- ਦੇਸੀ ਘਿਓ ਵੇਚਦੇ ਆ, ਉਹਦਾ ਕੋਈ ਬ੍ਰਾਂਡ, ਕੋਈ ਮਾਰਕਾ ਨਹੀਂ ਹੁੰਦਾ। ਮੈਂ ਸੰਗਤਾਂ ਨੂੰ ਇਹੋ ਬੇਨਤੀ ਕਰਦਾ ਹਾਂ, ਕੇਵਲ ਬਾਬਾ ਜੀ ਦੀ ਜੋਤ ਆਦਿ ਵਾਸਤੇ ਬ੍ਰਾਂਡਡ ਘਿਓ ਹੀ ਲਿਆ ਜਾਵੇ। ਤੇ ਇਹ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਚਲੋ ਤੁਹਾਡੇ ਤੁਸੀਂ ਵੀ ਸਾਡੇ ਭਰਾ ਜੋ, ਬਾਬਾ ਜੀ ਦੇ ਬੜੇ ਸ਼ਰਧਾਲੂ ਨੇ ਦੁਕਾਨਦਾਰ ਵੀਰ ਵੀ, ਉਹਨਾਂ ਨੂੰ ਮੇਰੀ ਇਹੋ ਨਿੱਜੀ ਬੇਨਤੀ ਆ ਵੀ ਤੁਸੀਂ ਬ੍ਰਾਂਡਡ ਘਿਓ ਰੱਖੋ ਦੁਕਾਨਾਂ ਤੇ। ਆਪਾਂ ਸੰਗਤ ਦੀ ਸਿਹਤ ਨਾਲ ਖਿਲਵਾੜ ਨਾ ਕਰੀਏ। ਬਾਬਾ ਜੀ ਦੀਆਂ ਆਪਾਂ ਖੁਸ਼ੀਆਂ ਲੈਣੀਆਂ ਨੇ। ਆਪਾਂ ਬਾਬਾ ਜੀ ਦੀ ਜੋਤ ਦੇ ਵਿੱਚ ਵੇਖੋ ਆਪਾਂ ਕਿੱਥੋਂ ਖੁਸ਼ੀਆਂ ਲਵਾਂਗੇ ਜੀ ਬਾਬਾ ਜੀ ਦੀ ਜੋਤ ਵਾਸਤੇ, ਜੇ ਅਸੀਂ ਜਾਲੀ ਘਿਓ ਵਿਕਰੀ ਕਰਦੇ ਪਏ ਆ।
ਹਨਾ। ਅਸੀਂ ਨਿੱਜੀ ਥੋੜ੍ਹੇ ਜਿਹੇ ਮਫਾਦਾਂ ਵਾਸਤੇ ਇਹਨਾਂ ਚੀਜ਼ਾਂ ਨੂੰ ਲਾਲਚ ਨੂੰ ਛੱਡੀਏ ਤੇ ਦੇਸੀ ਘਿਓ ਬ੍ਰਾਂਡਡ ਅੱਛੀ ਕੁਆਲਿਟੀ ਦਾ ਹੀ ਘਿਓ ਸੰਗਤ ਨੂੰ ਦਿੱਤਾ ਜਾਵੇ।
ਲੱਗਦਾ ਕਿ ਫੂਡ ਸਪਲਾਈ ਡਿਪਾਰਟਮੈਂਟ ਨੂੰ ਸਮੇਂ ਸਮੇਂ ਸਿਰ ਦੁਕਾਨ ਲੈਣੀ ਚਾਹੀਦੀ, ਚੈਕਿੰਗ ਕਰਨੀ ਚਾਹੀਦੀ ਹੈ?
ਹੈ ਗੱਲ ਦੀ ਮੈਨੂੰ ਬੜੀ ਹੈਰਾਨੀ ਆ ਜੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਸ਼ਰੇਆਮ ਇਹ ਦੇਸੀ ਘਿਓ ਛੋਟੇ ਛੋਟੇ ਟੇਬਲ ਲਗਾ ਕੇ, ਈਵਨ ਕਿ ਥਾਣਾ ਬੀ ਡਿਵੀਜ਼ਨ ਦੇ ਸਾਹਮਣੇ ਆਪੋਜੀਟ ਕੁਛ ਲੋਕ ਹੈਂਗ ਕੀਤਾ ਹੁੰਦਾ ਹੱਥ ਦੇ ਵਿੱਚ ਦੇਸੀ ਘਿਓ ਛੋਟੇ ਛੋਟੇ ਲਿਫਾਫਿਆਂ 'ਚ ਪਾਇਆ ਹੁੰਦਾ ਆ। ਉਹ ਕਿੱਥੋਂ ਮਾਰਕ ਹੋਇਆ, ਅਮ, ਕਿਹੜੇ ਮਾਰਕੇ ਦਾ ਕੋਈ ਨਹੀਂ ਪਤਾ ਹੁੰਦਾ। ਸੰਗਤ ਵਿਚਾਰੀ ਭੋਲੀ ਹੈ ਜੀ, ਉਹਨਾਂ ਦੇ ਹੱਥਾਂ ਦੇ ਵਿੱਚ ਫੜਾਈ ਜਾਂਦੇ ਆ। ਕਦੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਆਣ ਕੇ ਫਿਲਹਾਲ ਮੇਰੇ ਨੋਟਿਸ 'ਚ ਨਹੀਂ ਗਿਆ ਵੀ ਕਦੀ ਚੈੱਕ ਕੀਤਾ ਹੋਵੇ।
ਪਰ ਲੱਗਦਾ ਕਿ ਵੱਡੀ ਫੈਕਟਰੀ ਫੜੀ ਗਈ ਉਹਨਾਂ ਦੇ ਵੱਲੋਂ ਬਰਵਾਲੀ ਦੇ ਵਿੱਚ ਜੀ, ਜਿਹੜਾ ਨਕਲੀ ਦੇਸੀ ਘਿਓ ਬਣਦਾ ਸੀ, ਫਿਰ ਉਸ ਤੋਂ ਬਾਅਦ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਜੀ?
ਨਹੀਂ, ਅਸੀਂ ਅਹ, ਇਸ ਤਰ੍ਹਾਂ ਹੈ ਜੀ, ਅਸੀਂ ਅਹ, ਅਹ, ਹੱਥ ਜੋੜ ਕੇ ਪਹਿਲਾਂ ਵੀ ਬੇਨਤੀ ਕੀਤੀ ਆ। ਇਸ ਸਬੰਧ ਦੇ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਜੀ ਨੇ ਵੀ ਅਹ, ਸਾਨੂੰ ਹੁਕਮ ਕੀਤਾ ਆ ਵੀ ਇਹ ਵੱਧ ਤੋਂ ਵੱਧ ਇਸ ਚੀਜ਼ ਨੂੰ ਠ- ਨੱਥ ਪਾਓ, ਕਿਉਂਕਿ ਉਹਨਾਂ ਦੇ ਨੋਟਿਸ 'ਚ ਆਇਆ ਸੀ ਵੀ ਸੰਗਤ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਅਸੀਂ ਬਾਰ-ਬਾਰ ਜਾ ਕੇ ਸੰਗਤ ਅਹ, ਦੁਕਾਨਦਾਰਾਂ ਨੂੰ, ਆਰਜੀ ਟੇਬਲਾਂ ਵਾਲਿਆਂ ਨੂੰ ਬੇਨਤੀ ਕਰਦੇ ਰਹੇ ਹਾਂ, ਪਰੰਤੂ ਕੁਛ ਕੁਛ ਦੁਕਾਨਦਾਰ, ਕੁਛ ਆਰਜੀ ਟੇਬਲਾਂ ਵਾਲਿਆਂ ਨੇ ਸਾਡੀ ਬੇਨਤੀ ਜ਼ਰੂਰ ਪ੍ਰਵਾਨ ਕੀਤੀ ਸੀ, ਪਰੰਤੂ ਜਿਹੜਾ ਅਹ, ਕਾਨੂੰਨੀ ਐਕਸ਼ਨ ਲੈਣਾ ਹੁੰਦਾ ਨਾ ਜੀ, ਇਹਨਾਂ ਦੇ ਉੱਤੇ ਸ਼ਿਕੰਜਾ ਕੱਸਣਾ ਹੁੰਦਾ, ਉਹ ਫੂਡ ਸਪਲਾਈ ਡਿਪਾਰਟਮੈਂਟ ਜਾਂ ਪੁਲਿਸ ਪ੍ਰਸ਼ਾਸਨ ਨੇ ਹੀ ਕੱਸਣਾ ਹੁੰਦਾ।
ਮੰਗ ਕਰਦੇ ਹੋ ਕਿ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ?
ਜੀ, ਮੈਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਫੂਡ ਸਪਲਾਈ ਡਿਪਾਰਟਮੈਂਟ ਨੂੰ, ਪੁਲਿਸ ਪ੍ਰਸ਼ਾਸਨ ਨੂੰ। ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਜੀ, ਪੁਲਿਸ ਪ੍ਰਸ਼ਾਸਨ ਸਾਨੂੰ ਸਹਿਯੋਗ ਦਿੰਦਾ ਹੈ, ਲੇਕਿਨ ਫੂਡ ਸਪਲਾਈ ਡਿਪਾਰਟਮੈਂਟ ਬਹੁਤ ਘੱਟ ਉਹਦਾ ਕੋਈ ਐਕਸ਼ਨ ਵੇਖਣ ਨੂੰ ਇਰਦ ਗਿਰਦ ਮਿਲਿਆ ਆ। ਅਸੀਂ ਉਹਨਾਂ ਨੂੰ ਫੂਡ ਸਪਲਾਈ ਡਿਪਾਰਟਮੈਂਟ ਦੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਇੱਥੇ ਸੈਂਪਲ ਚੈੱਕ, ਦੇਸੀ ਘਿਓ ਦੀ ਕੁਆਲਿਟੀ ਮਿਆਰ ਚੈੱਕ ਕੀਤਾ ਜਾਵੇ, ਜਿਹਦੇ ਨਾਲ ਜੇ ਕੋਈ ਮੈਂ ਸਾਡਾ ਮਕਸਦ ਇਹ ਨਹੀਂ ਗਾ ਵੀ ਕਿਸੇ ਦੁਕਾਨਦਾਰ ਨੂੰ ਕੋਈ ਸਜ਼ਾ ਦਿਵਾਉਣੀ, ਸਾਡਾ ਮਕਸਦ ਇਹ ਆ ਵੀ ਦੁਕਾਨਦਾਰ ਸੁਧਰ ਜਾਵੇ ਤੇ ਅਸੀਂ ਸਹੀ ਘਿਓ ਲਿਆ ਕੇ ਬਾਬਾ ਜੀ ਦੀ ਜੋਤ ਵਾਸਤੇ ਰੱਖ ਲਵੇ। ਇਹੀ ਹੈ ਸਾਡੀ ਮੰਗ ਹੈ।
ਸੰਗਤ ਨੂੰ ਕਿਸ ਤਰ੍ਹਾਂ ਜਾਗਰੂਕ ਕੀਤਾ ਜਾ ਰਿਹਾ ਜੀ?
ਸੰਗਤ ਨੂੰ ਅਸੀਂ ਵੇਖੋ ਜੀ, ਅਹ, ਅ- ਅ- ਕਥਾ ਵਾ ਸਾਡੀ ਹੁੰਦੀ ਆ ਰੋਜ਼ਾਨਾ ਸ਼ਾਮ ਨੂੰ। ਸਾਡੇ ਕਥਾਵਾਚਕ ਸਾਹਿਬਾਨ ਵੀ ਬੇ- ਬੇਨਤੀ ਕਰਦੇ ਆ, ਬੋਲਦੇ ਆ ਵੀ ਉਹ ਸਾਡਾ ਲਾਈਵ ਚੱਲ ਰਿਹਾ ਹੁੰਦਾ ਵਰਲਡ ਦੇ ਉੱਤੇ। ਈਵਨ ਕਿ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਅਸੀਂ ਇਰਦ- ਆਲ ਦੁਆਲੇ ਬੋਰਡ ਲਵਾਏ ਹੋਏ ਆ ਵੀ ਨਕਲੀ ਘਿਓ ਤੋਂ ਅਹ, ਨਕਲੀ ਘਿ- ਘਿਓ ਨਾ ਖਰੀਦ ਕੀਤਾ ਜਾਵੇ। ਅਸੀਂ ਜਾਗਰਤ ਕਰਦੇ ਰਹਿੰਦੇ ਆ ਗਾਹੇ ਬਗਾਹੇ ਸੰਗਤ ਨੂੰ। ਫਿਰ ਵੀ ਜਿਹੜੀ ਸੰਗਤ ਨਵੀਂ ਆਉਂਦੀ ਆ ਚ- ਅਹ, ਹਫ਼ਤਾਵਾਰੀ ਸਮਾਗਮ ਦੇ ਵਿੱਚ, ਚੁਪਹਿਰਾ ਸਾਹਿਬ ਦੇ ਵਿੱਚ, ਉਹ ਕਿਤੇ ਨਾ ਕਿਤੇ ਇਹਨਾਂ ਦਾ ਅਹ, ਉਹਨੂੰ ਕਹਿ ਲਾਂਗੇ ਇਹ ਉਹਨਾਂ ਨੂੰ ਸ਼ਿਕਾਰ ਬਣਾ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।